ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਨੈਚੁਰਲ ਕਰੇਵ ਦੇ ਸੂਟ ਲੈ ਕੇ ਆਏ ਹਾਂ। First suit royal blue colour ਦਾ ਸੂਟ ਹੈ। ਇਹ ਡਿਜ਼ਾਈਨ ਤੁਸੀਂ ਪਹਿਲਾਂ ਵੀ ਆਪਣੇ ਬਲੈਕ ਸੂਟ ਦੇ ਉੱਪਰ ਦੇਖ ਚੁੱਕੇ ਹੋ। ਹੁਣ ਅਸੀਂ ਤੁਹਾਨੂੰ ਗ੍ਰੀਨ ਕਲਰ ਤੇ ਰਾਇਲ ਬਲੂ ਦੇ ਵਿੱਚ ਇਹ ਸੂਟ ਦਿਖਾ ਰਹੇ ਹਾਂ। ਇਹ ਡਿਜ਼ਾਈਨ ਕਾਫੀ ਫੇਮਸ ਰਿਹਾ ਹੈ। ਇਸ ਤੋਂ ਬਾਅਦ ਅਸੀਂ ਕਾਫੀ ਕਲਰਸ ਦੇ ਵਿੱਚ ਇਹ ਡਿਜ਼ਾਈਨ ਰੈਡੀ ਕੀਤਾ ਹੈ। ਥੋੜਾ ਜਲਦੀ ਹੋਣ ਕਰਕੇ ਵੀਡੀਓ ਅਪਲੋਡ ਨਹੀਂ ਕਰ ਸਕੇ, ਸੋ ਅੱਜ ਤੁਹਾਨੂੰ ਇਹ ਸੂਟ ਦਿਖਾ ਰਹੇ ਹਾਂ। ਡਿਫਰੈਂਟ ਕਲਰ ਦੇ ਵਿੱਚ ਕਿਸ ਤਰ੍ਹਾਂ ਦੀ ਲੁੱਕ ਦਿੰਦੇ ਨੇ ਸੂਟ। ਤੁਸੀਂ ਕਿਸੇ ਵੀ ਫੈਬਰਿਕ ਤੇ ਕਿਸੇ ਵੀ ਕਲਰ ਦੇ ਵਿੱਚ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ। ਸੈਂਟਰ ਵਾਲਾ ਸੂਟ ਦਾ ਡਿਜ਼ਾਈਨ ਥੋੜਾ ਡਿਫਰੈਂਟ ਹੈ। ਨੈਕ ਇਹਦਾ ਵੀ ਇਸੇ ਤਰ੍ਹਾਂ ਡਿਜ਼ਾਈਨ ਕੀਤਾ, ਵਿਚਕਾਰ ਛੋਟੀ ਬੂਟੀ ਹੈ। ਮਸ਼ੀਨ ਵਰਕ ਦੇ ਨਾਲ ਹੀ ਰੈਡੀ ਕੀਤੇ ਨੇ ਸੂਟ। ਤੁਸੀਂ ਇਹ ਸੂਟ ਕਿਸੇ ਵੀ ਫੈਬਰਿਕ ਤੇ ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਨੈਕਸਟ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਆਪਣਾ ਕੰਟੈਕਟ ਨੰਬਰ ਵੀ ਦੇਵਾਂਗੇ, ਸੋ ਤੁਸੀਂ ਸੇਮ ਸੂਟ ਵੀ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਆਪਣੀ ਪਸੰਦ ਦਾ ਕਲਰ, ਆਪਣੀ ਪਸੰਦ ਦਾ ਫੈਬਰਿਕ ਦੱਸ ਕੇ ਵੀ ਤੁਸੀਂ ਸਾਡੇ ਕੋਲੋਂ ਇਹ ਸੂਟ ਰੈਡੀ ਕਰਵਾ ਸਕਦੇ ਹੋ।